ਜਮਾਂ ਤੋਂ ਰੱਖਿਆ ਕਰਨ ਵਾਲਾ ਕੌਣ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਸੰਤਾਲੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਰਾਖ ਲਿਓ ਪ੍ਰਭ ਕਰਨਹਾਰ, ਜੀ ਜੰਤ ਕਰ ਦਇਆ। ਹੇ ਜੀਵਾਂ ਨੂੰ ਪੈਦਾ ਕਰਨ ਵਾਲੇ ਪ੍ਰਭੂ, ਤੂੰ ਆਪ ਹੀ ਮਿਹਰ ਕਰਕੇ ਸਾਰੇ ਜੀ ਜੰਤਾਂ ਨੂੰ ਇਸ ਤ੍ਰਿਸ਼ਨਾ ਤੋਂ ਬਚਾ ਲੈ, ਜਮਰਾਜ ਤੋਂ ਬਚਾ ਲੈ। ਬਿਨ ਪ੍ਰਭ ਕੋਇ ਨ ਰਖਣਹਾਰ, ਮਹਾ ਬਿਕਟ ਜਮ ਭਇਆ। ਜਮਰਾਜ ਜੀਵਾਂ ਵਾਸਤੇ ਬੜਾ ਡਰਾਉਣਾ ਬਣ ਕੇ ਰਿਹਾ ਹੈ। ਹੇ ਪ੍ਰਭੂ, ਤੈਥੋਂ ਬਿਨਾਂ ਕੋਈ ਹੋਰ ਰੱਖਿਆ ਕਰਨ ਵਾਲਾ ਨਹੀਂ ਹੈ। ਨਾਨਕ ਨਾਮ ਨ ਵਿਸਰੋ, ਕਰ ਆਪਣੀ ਹਰਮਿਆ। ਹੇ ਨਾਨਕ, ਅਰਦਾਸ ਕਰਦੇ ਆਖ, ਹੇ ਹਰੀ, ਆਪਣੀ ਮਿਹਰ ਕਰ, ਮੈਂ ਤੇਰਾ ਨਾਮ ਕਦੇ ਨਾ ਭੁਲਾਵਾਂ। ਵਾਹਿਗੁਰੂ ਆਪ ਹੀ ਜਮਾਂ ਦੇ ਡਰ ਤੋਂ ਰੱਖਿਆ ਕਰਨ ਵਾਲਾ ਹੈ, ਆਪ ਹੀ ਨਾਮ ਜਪਾਉਂਦਾ ਹੈ, ਆਪ ਹੀ ਜਮ ਦੇ ਡਰ ਤੋਂ ਜੀਵਾਂ ਨੂੰ ਬਚਾਉਂਦਾ ਹੈ।